ਸਤਿ ਸ਼੍ਰੀ ਅਕਾਲ ਮੋਗਾ ਵਾਸੀਓ ਮੇਰੀ ਅੱਜ ਦੀ ਵੀਡੀਓ ਜਿਹੜੀ ਇਹ ਬੜੀ ਅਹਿਮ ਹੈ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 4 ਤਰੀਕ ਨੂੰ 4 ਅਪ੍ਰੈਲ ਨੂੰ ਮੇਰੇ ਸਾਲਾ ਸਾਹਿਬ ਦਾ ਭੋਗ ਸੀਗਾ ਉਹਦੀ ਅੰਤਮ ਅਰਦਾਸ ਸੀਗੀ ਤੇ ਪ੍ਰਸ਼ਾਸਨ ਦਾ ਜੋਰ ਉਸਤੋਂ ਮੈਨੂੰ ਗ੍ਰਿਫਤਾਰ ਕਰਨ ਤੇ ਲੱਗਿਆ ਹੋਇਆ ਸੀ ਇੱਕ ਅਜਿਹੇ ਪਰਚੇ ਦੇ ਵਿੱਚ ਜਿਹਦੇ ਵਿੱਚ ਪੋਕਸੋ ਐਨਡੀਪੀਐਸ ਵਰਗੀਆਂ ਧਾਰਾਵਾਂ ਪੋਕਸੋ ਦਾ ਮਤਲਬ ਹੁੰਦਾ ਹੈ ਨਵਾਲਗ ਲੜਕੀ ਦੇ ਨਾਲ ਬਲਾਤਕਾਰ ਕਰਨਾ ਐਨਡੀਪੀਐਸ ਦੇ ਵਿੱਚ ਹੁੰਦਾ ਨਸ਼ੇ ਦਾ ਨਸ਼ੇ ਜਿਹੜੇ ਜਿਸ ਤਰ੍ਹਾਂ ਚਿੱਟਾ ਜਾਂ ਬੀਪੀ ਮੋਰਫਨਾ ਜਾਂ ਹੋਰ ਜਿਹੜੀਆਂ ਜਣੇ ਦੀ ਰਿਸਟ੍ਰੈਕਟਡ ਨਸ਼ੇ ਹੈਗੇ ਆ ਉਹਨਾਂ ਨੂੰ ਵਰਤਣ ਜਾਂ ਵੇਚਣ ਤੇ ਲੱਗਦੀਆਂ ਉਤਰਾਵਾਂ ਸੋ ਇਹਨਾਂ ਧਰਾਵਾਂ ਦੇ ਵਿੱਚ 3 ਸਾਲ ਤੱਕ ਬੇਲ ਨਹੀਂ ਹੁੰਦੀ ਤੇ ਮੈਂ ਆਪਣੇ ਸਾਲਾ ਸਾਹਿਬ ਦੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਵੀ ਨਹੀਂ ਹੋ ਸਕਿਆ ਉੱਥੇ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਕਿਹਾ ਫਿਰ ਮੈਂ ਉੱਥੋਂ ਚਲਾ ਗਿਆ ਆਉਣਾ ਵੀ ਮੇਰਾ ਬੜਾ ਜ਼ਰੂਰੀ ਸੀ ਕਿਉਂਕਿ ਇੰਨਾ ਕੁ ਤਾਂ ਮੈਨੂੰ ਰਿਸਕ ਲੈਣਾ ਹੀ ਪੈਣਾ ਸੀ ਕਿਉਂਕਿ ਉੱਥੇ ਸਾਦੇ ਕੱਪੜਿਆਂ ਦੇ ਵਿੱਚ ਪ੍ਰਸ਼ਾਸਨ ਨੇ ਸੀਆਈਡੀ ਦੇ ਕਰਮਚਾਰੀ ਛੱਡੇ ਹੋਏ ਸੀਗੇ ਤਾਂ ਕਿ ਉਹਨਾਂ ਨੂੰ ਸੂ ਮਿਲ ਸਕੇ ਸੋ ਉਦਣ ਤੋਂ ਲੈ ਕੇ ਅੱਜ 13 ਤਰੀਕ ਹੋ ਗਈ ਹੈ ਤੇ ਅਸੀਂ ਘਰੋਂ ਬੇਕਾਰ ਹਾਂ ਕਿਤੇ ਇੱਥੇ ਕਿਤੇ ਉੱਥੇ ਪਤਾ ਨਹੀਂ ਕੀ ਕੀ ਅਸੀਂ ਸਮਾਂ ਦੇਖਿਆ ਇਹ ਵੀ ਕਦੇ ਤੁਹਾਡੇ ਨਾਲ ਸਾਂਝਾ ਕਰਾਂਗੇ ਪਰ ਹੁਣ ਮੈਂ ਇਹ ਫੈਸਲਾ ਕਰ ਲਿਆ ਹੈ ਕਿ ਮੈਂ ਪ੍ਰਸ਼ਾਸਨ ਨੂੰ ਵੰਗਾਰਨ ਜਾ ਰਹੇ ਆ ਅੱਜ ਦੀ ਵੀਡੀਓ ਦੇ ਵਿੱਚ ਕਿ ਜੇਕਰ ਤੁਹਾਡੇ ਵਿੱਚ ਸਚਾਈ ਹੈ ਜੇਕਰ ਤੁਹਾਡੇ ਵਿੱਚ ਦਲੇਰੀ ਹੈ ਹਿੰਮਤ ਹੈ ਤਾਂ 17 ਤਰੀਕ ਨੂੰ ਸਾਨੂੰ ਦੋਹਾਂ ਨੂੰ ਗ੍ਰਿਫਤਾਰ ਕਰ ਲਿਓ ਅਸੀਂ ਐਸਐਸਪੀ ਦਫ਼ਤਰ ਆ ਰਹੇ ਆ ਸਾਰੇ ਸਬੂਤ ਲੈ ਕੇ ਸਾਰੇ ਜੋ ਸਾਡੇ ਕੋਲ ਮੌਜੂਦ ਹੈ ਤੇ ਤੁਹਾਨੂੰ ਬੇਨਕਾਬ ਕਰਾਂਗੇ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਿਓ ਤੇ ਮੋਗਾ ਵਾਸੀਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਆ ਕਿ ਦੇਖੋ ਮੈਂ ਪਿਛਲੇ 26-27 ਸਾਲ ਤੋਂ ਸਮਾਜ ਸੇਵੀ ਸੰਸਥਾਵਾਂ ਦੇ ਵਿੱਚ ਕੰਮ ਕਰਕੇ ਤੁਹਾਡੇ ਹਰੇਕ ਕੰਮ ਆਉਣ ਦੀ ਕੋਸ਼ਿਸ਼ ਕਰਦਾ ਰਿਹਾ ਹਾਂ ਉਹਦੇ ਨਾਲ ਨਾਲ ਜੁਝਾਰੂ ਜਥੇਬੰਦੀਆਂ ਦੇ ਵਿੱਚ ਕੰਮ ਕਰਕੇ ਜਿਹੜਾ ਹੈਗਾ ਤੁਹਾਡੇ ਹੱਕਾਂ ਦੇ ਲਈ ਲੜਦਾ ਵੀ ਰਿਹਾ ਮੈਨੂੰ ਲੱਗਦਾ ਹੈ ਕਿ ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋਊਗਾ ਕਿ ਜਿਹਨੇ ਵੀ ਮੈਨੂੰ ਕਿਤੇ ਕੋਈ ਆਵਾਜ਼ ਮਾਰੀ ਮੈਂ ਉਹਦੇ ਦੇਕਰ ਕੰਮ ਨਹੀਂ ਆ ਸਕਿਆ ਤਾਂ ਮੈਂ ਉਹਨੂੰ ਸਲਾਹ ਜ਼ਰੂਰ ਦਿੱਤੀ ਹੈ ਕਿ ਤੂੰ ਤੇਰਾ ਕੰਮ ਹੈ ਜਿਹੜਾ ਇਸ ਤਰੀਕੇ ਦੇ ਨਾਲ ਹੋ ਸਕਦਾ ਸੋ ਮੈਂ ਹਰ ਜਿਹੜੇ ਪਿਛਲੇ 26 27 ਸਾਲ ਤੋਂ 1996 ਤੋਂ ਲੈ ਕੇ ਜਦੋਂ ਮੈਂ ਆਪਦੇ ਪਿੰਡ ਦੇ ਵਿੱਚ ਪਹਿਲੀ ਵਾਰ ਕਲੱਬ ਬਣਾਈ ਸੀ ਤੇ ਉਦੋਂ ਤੋਂ ਲੈ ਕੇ ਲਗਾਤਾਰ ਹੁਣ 2025 ਤੱਕ ਮੈਂ ਹਰ ਲੋੜਵੰਦ ਦੇ ਕੰਮ ਆਇਆ ਤੇ ਅੱਜ ਮੇਰੇ ਤੇ ਭੀੜ ਪਈ ਹੈ ਮੇਰੇ ਦੇ ਪ੍ਰਸ਼ਾਸਨ ਨੇ ਇੱਕ ਵਧਿੱਕੀ ਕੀਤੀ ਹੈ ਇੱਕ ਐਮਐਲਏ ਦੇ ਕਹਿਣ ਤੇ ਜਿਹਦੇ ਮੈਂ ਭ੍ਰਿਸ਼ਟਾਚਾਰ ਦੇ ਪਤਾ ਨਹੀਂ ਕਿੰਨੇ ਕੁ ਜਿਹੜੇ ਹੈਗੇ ਆ ਉਹ ਕਿਸੇ ਆਪਣੇ ਜੀਡੀਵੀ ਨਿਊਜ਼ ਤੇ ਕਰ ਚੁੱਕੇ ਆ ਉਸ ਐਮਐਲਏ ਵੱਲੋਂ ਮੈਨੂੰ ਜਿਹੜਾ ਹੈਗਾ ਡੈਫੇਮੇਸ਼ਨ ਨੋਟਿਸ ਦਿੱਤੇ ਗਏ ਦੋ ਵਾਰ ਪਹਿਲਾਂ ਜਦੋਂ ਮੈਂ ਉਹਨਾਂ ਤੇ ਏਸੀਆਂ ਵਾਲੇ ਤੇ ਡਰਾਈਵਰ ਵਾਲੇ ਜਿਹੜੇ ਇਲਜ਼ਾਮ ਲਾਇਏ ਸੀ ਉਦੋਂ ਤੇ ਹੁਣ ਜਦੋਂ ਮੈਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਬੇਨਕਾਬ ਕੀਤਾ ਹੈ ਕਿ ਉਹਨਾਂ ਨੇ ਕਿਵੇਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਪ੍ਰਾਪਰਟੀਆਂ ਕਰਾਈਆਂ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਗੱਲਾਂ ਨੂੰ ਜਦੋਂ ਦਾ ਮੈਂ ਬੇਨਕਾਬ ਕੀਤਾ ਹੈ ਤਾਂ ਉਹ ਮੇਰੇ ਫੇਰ ਪਿੱਛੇ ਪਏ ਹੋਇਆ ਹੈ ਔਰ ਉਹਨਾਂ ਨੇ ਇਹ ਐਸਪੀ ਬਾਲ ਕ੍ਰਿਸ਼ਨ ਸਿੰਘਲਾ ਨੂੰ ਕਹਿ ਕੇ ਐਸਐਚਓ ਦੀ ਬਾਹਮ ਰੋੜ ਕੇ ਸਾਨੂੰ ਉਸ ਪਰਤੇ ਦੇ ਵਿੱਚ ਨਾਮਜ਼ਦ ਕੀਤਾ ਹੈ ਜਿਹੜਾ ਕਿ ਉਸ ਔਰਤ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਹੜੀ ਉਸ ਲੜਕੀ ਤੋਂ ਦੇਹਵਾਰ ਦਾ ਧੰਦਾ ਕਰਾਂਦੀ ਸੀ ਤੇ ਜਿਹਨੇ ਉਸ ਲੜਕੀ ਨੂੰ ਨਸ਼ੇ ਤੇ ਲਾਇਆ ਸੀ ਸੋ ਅਸੀਂ ਸਾਰੇ ਸਬੂਤ ਲੈ ਕੇ ਆ ਰਹੇ ਹਾਂ ਐਮਐਲਏ ਸਾਹਿਬ ਦੀਆਂ ਪ੍ਰਾਪਰਟੀਆਂ ਵਾਲੇ ਵੀ ਤੇ ਜਿਹੜਾ ਹੈਗਾ ਜੋ ਇਸ ਕੇਸ ਦੇ ਵਿੱਚ ਜੋ ਲੜਕੀ ਨਾਲ ਵਧੂਕੀ ਕੀਤੀ ਕਿਵੇਂ ਮੈਡੀਕਲ ਸਟੋਰ ਵਾਲੇ ਨੂੰ ਜਿਹੜਾ ਕਿ ਸਾਰੇ ਜਿਹੜਾ ਜੋ ਸਾਡੇ ਤੇ ਦੋਸ਼ ਲਾਏ ਗਏ ਆ ਉਹਦਾ ਗਨਾਹਗਾਰ ਉਹ ਸੀ ਉਹਨੂੰ ਉਹਨੂੰ ਬਚਾਇਆ ਗਿਆ ਉਸ ਮੈਡੀਕਲ ਸਟੋਰ ਵਾਲੇ ਨੇ ਉਸ ਲੜਕੀ ਦੀ ਵੀਡੀਓ ਵਾਇਰਲ ਕੀਤੀ ਜਿਹਦੇ ਵਿੱਚ ਉਹਦਾ ਫੇਸ ਵੀ ਨਹੀਂ ਉਹਨੇ ਟਕਿਆ ਤੇ ਉਹਨੇ ਜਿਹੜੇ ਕਿ ਬਿਆਨ ਇੱਕ ਜਾਰੀ ਕੀਤੇ ਜਿਹਦੇ ਵਿੱਚ ਉਹਨੇ ਉਹਦਾ ਨਾਮ ਉਹਦਾ ਘਰ ਦਾ ਐਡਰੈਸ ਸਾਰਾ ਕੁਝ ਜਿਹੜਾ ਜਨਤਕ ਕੀਤਾ ਹੈ ਕਿ ਸਟੋਰ ਵਾਲਾ ਪੈਸੇ ਬਹੁਤ ਪੈਸੇ ਉਹਦੇ ਕੋਲੇ ਮੋٹے ਪੈਸੇ ਚੜਾਏ ਹੋਣੇ ਮੋਟਾ ਪੈਸਾ ਚੜਾ ਕੇ ਐਸਐਚਓ ਕੋਟੀ ਸੇਖਾ ਨੂੰ ਚੈਲੰਜ ਕਰਦਾ ਕਿ ਆਜੋ ਭਾਈ ਗ੍ਰਿਫਤਾਰ ਕਰ ਲਿਓ ਤੁਸੀਂ ਮੇਰੇ ਸਾਲੇ ਦੇ ਭੋਗ ਵਾਲੇ ਦਿਨ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਸੀ ਨਾ ਮੈਂ 17 ਤਰੀਕ ਨੂੰ ਆ ਰਿਹਾ ਹਾਂ ਤੇ ਮੋਗਾ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਜੇਕਰ ਸਾਡੀ ਜੇਕਰ ਤੁਹਾਨੂੰ ਮੈਨੂੰ ਯਕੀਨ ਹੈ ਕਿ ਵੀ ਮੈਂ ਤੁਹਾਡੇ ਕੰਮ ਮੈਂ ਸੱਚਾ ਹਾਂ ਤਾਂ ਆ ਜਿਓ ਤੇ ਇਹ ਵੀ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਮੈਂ ਤੁਹਾਨੂੰ ਕੱਲਾ ਕੱਲਾ ਪ੍ਰੂਫ ਹੈ ਜਿਹੜਾ ਰੱਖੂੰਗਾ ਔਰ ਐਸਐਮਐਲ ਮੋਗਾ ਨੂੰ ਵੀ ਮੈਂ ਚੈਲੰਜ ਕਰਦਾ ਹਾਂ ਕਿ ਜੇਕਰ ਤੁਹਾਡੇ ਚ ਹਿੰਮਤ ਹੈ ਤਾਂ ਤੁਸੀਂ ਆ ਕੇ ਸਬੂਤ ਵੇਖਿਓ ਤੇ ਜਨਤਾ ਦੀ ਕਤਿਹਰੀ ਦੇ ਵਿੱਚ ਦੱਸਿਓ ਟੇਬਲ ਤੇ ਬਹਿ ਕੇ ਗੱਲ ਕਰ ਟੇਬਲ ਤੇ ਬਹਿ ਕੇ ਦੱਸਾਂਗੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਟੇਬਲ ਵਾਲੀ ਤਾਂ ਗੱਲ ਹੀ ਨਹੀਂ ਹੋਣੀ ਉੱਥੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਪੁੱਛੂੰਗਾ ਕਿ ਆ ਫਲਾਨਾ ਸਿੰਘ ਤੇਰਾ ਕੀ ਲੱਗਦਾ ਹੈ ਆ ਫਲਾਨਾ ਸਿੰਘ ਤੇਰਾ ਕੀ ਲੱਗਦਾ ਤੇ ਜੇਕਰ ਤੁਸੀਂ ਸਾਡੇ ਚ 1% ਵੀ ਤਾਂ ਵੀ ਅਸੀਂ ਦੋਚੀ ਮੋਗੇ ਦੇ ਸ਼ਹਿਰ ਦੇ ਥੱਲੇ ਬਹਿ ਜਾਾਂਗੇ ਕਿ ਜੋ ਸਹਾਰਾ ਨਹੀਂ ਦੇਦੇ ਤੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਨੂੰ ਵੀ ਚੈਲੰਜ ਕਰਦਾ ਹਾਂ ਪਿਆ ਜੀ ਬਈ ਤੁਸੀਂ ਜਸ਼ਪਾਲ ਸਿੰਘਲਾ ਨੂੰ ਵਾਹ ਕਰਕੇ ਉਹਦੇ ਤੋਂ ਦੋ ਵਾਰ ਬਿਆਨ ਲੈ ਕੇ ਬਦਲਾ ਕੇ ਪਟਵਾਰੀ ਨਰਵੈਰ ਸਿੰਘ ਦੇ ਰਾਹੀਂ ਕੀ ਕੀ ਕਰਵਾਇਆ ਉਹਦਾ ਵੀ ਕੱਲਾ ਕੱਲਾ ਸਬੂਤ ਹੈ ਸੋ ਆਜੋ ਬਈ ਤੇ ਮੋਗੇ ਵਾਸੀਆਂ ਨੂੰ ਬੇਨਤੀ ਹੈ ਕਿ ਮੈਂ ਫੈਸਲਾ ਕਰ ਲਿਆ ਕਿ ਮੈਂ ਇਹਨਾਂ ਤੋਂ ਡਰਨਾ ਨਹੀਂ ਮੈਂ ਘਰ ਛੱਡ ਕੇ ਭੱਜਣਾ ਨਹੀਂ ਕਿਉਂਕਿ ਮੈਂ ਡੇਢ ਮਹੀਨੇ ਪਹਿਲਾਂ ਆਪਦੀ ਪੱਤਰਕਾਰੀ ਦੇ ਨਾਲ ਨਾਲ ਹੱਕ ਸੱਚ ਦੀ ਕਮਾਈ ਕਰਨ ਵਾਸਤੇ ਆਪਦਾ ਇੱਕ ਡੇਰੀ ਫਾਰਮ ਬਣਾਇਆ ਪਿੰਡ ਦੇ ਵਿੱਚ ਮੇਰੇ 8-9 ਪਸ਼ੂ ਹੈ ਘਰ ਦੇ ਵਿੱਚ ਜੋ ਵੀ ਰੂਜ ਜਿਹੜੇ ਮੇਰੇ ਵੱਲੋਂ ਮੇਰੀ ਗੈਰ ਹਾਜ਼ਰੀ ਚ ਬਿਮਾਰ ਹੋਏ ਬੈਠੇ ਆ ਮੈਂ ਹੱਕ ਸੱਚ ਦੀ ਖਾਣ ਵਾਲਾ ਬੰਦਾ ਹੈ ਮੈਂ ਤੁਹਾਡੇ ਵਾਂਗੂ ਲੋਕਾਂ ਦਾ ਖੂਨ ਨਹੀਂ ਚੂਸਦਾ ਤੁਸੀਂ ਤਾਂ ਠੱਗੀਆਂ ਥੋੜੀਆਂ ਮਾਰ ਕੇ ਇੱਧਰ ਉੱਧਰੋਂ ਕਰਕੇ ਕਮਾ ਲੈਂਦੇ ਹੋ ਸਾਡੇ ਅਸੀਂ ਗਰੀਬ ਬੰਦੇ ਆ ਅਸੀਂ ਤਾਂ ਨਾ ਪੈਸਾ ਵੀ ਨਹੀਂ ਲਾ ਸਕਦੇ ਸੀ ਮੈਡੀਕਲ ਟੋਰ ਵਾਲੇ ਵਾਲੇ ਵਾਂਗੂ ਐਸੇ ਤਰ੍ਹਾਂ ਦੇ ਨਹੀਂ ਸਕਦੇ ਸੀ ਉਹ ਇਸੇ ਕਰਕੇ ਹੀ ਅੱਜ ਪਜੇਵਰ ਦੇ ਪਰਚੇ 'ਚ ਨਾਮ ਪੈ ਗਿਆ ਸਾਡਾ ਜਿਹੜੇ ਮੌਕੇ ਦੇ ਗਵਾਹ ਆ ਉਹਨਾਂ ਦੀਆਂ ਸਾਰੀਆਂ ਕਾਉਂਟ ਰਿਕਾਰਡਿੰਗ ਮੈਂ ਜਨਤਾ ਦੀ ਕਿਚੈੜੀ ਚ ਰੱਖੂੰਗਾ ਔਰ ਉਹਨਾਂ ਦੀਆਂ ਵੀਡੀਓਜ਼ ਤੱਕ ਵੀ ਹੋਰ ਸਾਰੇ ਕੱਲੀ ਕੱਲੀ ਵੀਡੀਓ ਮੈਂ ਜਨਤਾ ਦੀ ਕਿਚੈੜੀ ਚ ਰੱਖੂੰਗਾ ਤੇ ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਕਿ ਹਲੇ ਪੱਤਰਕਾਰ ਕਾਫੀ ਚੁੱਪ ਹੈ ਤਾਂ ਇੱਕ ਦੋ ਪੱਤਰਕਾਰਾਂ ਨੇ ਵੀ ਜਿਹੜਾ ਹੈਗਾ ਕਾਫੀ ਰੋਲ ਨਭਾਇਆ ਮੇਰੇ ਤੇ ਪਰਚਾ ਦਰਜ ਕਰਾਉਣ ਦੇ ਵਿੱਚ ਉਹਨਾਂ ਦੇ ਵੀ ਸਬੂਤ ਸਾਰੇ ਹੈਗੇ ਮੇਰੇ ਕੋਲ ਤੇ ਭਾਈ ਮੈਂ ਸੱਚੀ ਸੁੱਤੀ ਪੱਤਰਕਾਰੀ ਕਰ ਰਿਹਾ ਹਾਂ ਮੈਂ ਦਲਾਲੀ ਨਹੀਂ ਕਰ ਰਿਹਾ ਤੇ ਇਹ ਐਵੇਂ ਜਾਰੀ ਰਹੂਗੀ ਹੁਣ ਤਾਂ ਮੈਂ ਹੋਰ ਡਰੈਡ ਹੋ ਗਿਆ ਇਹ ਜਾਰੀ ਰਹੂਗੀ ਤੁਸੀਂ ਚਾਹੋ ਨਾ ਮੈਂ ਇਸ ਖੇਤਰ ਦੇ ਵਿੱਚੋਂ ਪਾਸੇ ਚਲਾ ਜਾਵਾਂ ਮੈਂ ਪਾਸੇ ਨਹੀਂ ਜਾਂਦਾ ਮੇਰਾ YouTube ਚੈਨਲ ਦਾ Facebook ਮੈਂ ਪੈਸੇ ਕਮਾਉਣ ਨੂੰ ਨਹੀਂ ਬਣਾਇਆ ਮੈਂ ਤਾਂ ਆਪਦੇ ਪੱਲਿਓ ਪੈਸਾ ਤੇਲ ਖਰਚ ਕੇ ਲੋਕਾਂ ਦੀ ਕਵਰੇਜ ਕਰਨ ਜਾਣਾ ਅੱਜ ਤੱਕ ਮੋਗੇ ਜ਼ਿਲ੍ਹੇ ਦਾ ਇੱਕ ਵੀ ਬੰਦਾ ਕਹਿ ਦੇਵੇ ਵੀ ਮਿੰਦਰਪਾਲ ਲੁੰਬੇ ਨੇ ਸਾਡੇ ਤੋਂ ਖਬਰ ਕਰਨ ਦੇ ਬਦਲੇ 1 ਰੁਪਈਆ ਲਿਆ ਤਾਂ ਮੈਂ ਪੱਤਰਕਾਰੀ ਖੇਤਰ ਦਾ ਇਹਨਾਂ ਦੇ ਨਾਲ ਮੈਂ ਆਪਦੀ ਗੱਡੀ ਆਪਦੀ ਗੱਡੀ ਕਿਉਂਕਿ ਇਹ ਬਹੁਤ ਵਧੀਆ ਕੰਮ ਕਰ ਰਹੀ ਸੀ ਉਹੀ ਕੰਮ ਕਰ ਰਹੀ ਸੀ ਜਿਹੜਾ ਮੈਂ 2005 ਤੋਂ ਕਰ ਰਿਆ ਸੀ ਅੰਦਰ ਖਾਤੇ ਨਾਲ ਇਮਾਨਦਾਰੀ ਨਾਲ ਚਾਹ ਲਗਾ ਕਿਸੇ ਵੀ ਨਹੀਂ ਕੀਤਾ ਇਹ ਇਹ ਬੰਦੇ ਦੀ ਗਵਾਹੀ ਮੈਂ ਕਰਦਾ ਕਿ ਇਹ ਬੰਦਾ ਇੱਕ ਵੀ ਇਹਨੇ ਤੋ ਕਹਿੰਦੇ ਨੇ ਵੀ 10000 ਰੁਪਏ ਦਾ ਲਾਲਚ ਦਿੱਤਾ ਇਹਨੇ ਤਾਂ ਵਿਚਾਰੇ ਨੇ ਇਹ ਗੱਲ ਕਹੀ ਸੀ ਵੀ ਆਪਾਂ ਨੂੰ 5-700000 ਦਾ ਰਾਸ਼ਨ ਲੈ ਦੀ ਉਹਨਾਂ ਦੇ ਕਰਦੇ ਹਾਲਾਤ ਹੀ ਇੰਨੇ ਮਾੜੇ ਅਸੀਂ ਦੇਖੇ ਤੁਸੀਂ ਕੀ ਜਾਣੋ ਯਾਰ ਗਰੀਬ ਲੋਕਾਂ ਦਾ ਦਰਦ ਤੁਸੀਂ ਕੀ ਜਾਣੋ ਕਿ ਲੋਕ ਕਿਹੜੇ ਹਾਲਾਤਾਂ ਦੇ ਜ਼ਿੰਦਗੀ ਜਿਉਂਦੇ ਪਏ ਆ ਲੋਕ ਤੁਹਾਡੇ ਤੋਂ ਕਿੰਨੇ ਦੁਖੀ ਐ ਐਸਐਸਪੀ ਬਾਲ ਗ੍ਰਿਸ਼ਨ ਸਿੰਘਲਾ ਸੁਣ ਲਾ ਬਈ ਤੇਰੇ ਦੁੱਖੋ ਅਰਸ਼ਪ੍ਰੀਤ ਕੌਰ ਗਰੇਵਾਲ ਦਾ ਇਹ ਹਾਲ ਹੋਇਆ ਤੇਰੇ ਕਰਕੇ ਉਹ ਜਿਹੜੀ ਅੱਜ ਪਗੋੜੀ ਹੋਈ ਵਿਚਾਰੀ ਉਹਨੂੰ ਜੌਬ ਛੱਡ ਕੇ ਭੱਜਣਾ ਪੈ ਗਿਆ ਤੇ ਹੁਣ ਤੂੰ ਐਸਐਚਓ ਕੋਟੀ ਸਿਖਾ ਸੁਨੀਤਾ 바ਵਾਦੀਨ ਸਸਪੈਂਸ਼ਨ ਦਾ ਕਾਰਨ ਤੂੰ ਬੰਨ ਬਈ ਮੈਂ ਤੈਨੂੰ ਦੱਸਦਾ ਕਿਉਂਕਿ ਜਿਹੜੇ ਅਸੀਂ ਸਬੂਤ ਉੱਤੋਂ ਤੱਕ ਪਹੁੰਚਾ ਦਿੱਤੇ ਨਾ ਤੁਹਾਡੇ ਤਾਂ ਮੱਕੂ ਠੱਪਿਆ ਗਿਆ ਬਈ ਅਸੀਂ ਮਾੜਾ ਕੀਤਾ ਸੀ ਤੇ ਜੇ ਮੈਨੂੰ ਕੁਝ ਵੀ ਹੁੰਦਾ ਕੋਈ ਮੇਰੇ ਤੇ ਹਮਲਾ ਹੁੰਦਾ ਜਾਂ ਹੋਰ ਹੈ ਤਾਂ ਐਮਐਲਏ ਮੋਗਾ ਐਸਪੀ ਬਾਲਕ੍ਰਿਸ਼ਨ ਸਿੰਘਲਾ ਤੇ ਉਹਦੇ ਤਸਕਰ ਜਾਰ ਜ਼ਿੰਮੇਵਾਰ ਹੋਣਗੇ ਜਿਨ੍ਹਾਂ ਦੇ ਜਿਨ੍ਹਾਂ ਦੇ ਖਿਲਾਫ ਜਿਹੜੀਆਂ ਮੇਰੇਆਂ ਕੀਤੀਆਂ ਸ਼ਿਕਾਇਤਾਂ ਵਾਪਸ ਕਰਾਉਣ ਵਾਸਤੇ ਇਹ ਮੇਰੇ ਤੇ ਦਬਾਅ ਪਾ ਰਿਆ ਸੀ ਮੇਰੇ ਸਾਹਮਣੇ ਬਿਠਾ ਕੇ ਸੁਖਦੀਪ ਸਿੰਘ ਭਮ ਨੂੰ ਧਮਕੀਆਂ ਦਿੱਤੇਆਂ ਜਿਹੜਾ 2017-18 ਤੋਂ ਨਸ਼ੇ ਦੇ ਵਿਰੁੱਧ ਕੰਮ ਕਰ ਰਿਹਾ ਜਿਹੜੇ ਹਜ਼ਾਰਾ ਜਿਹਨੇ ਪਤਾ ਨਹੀਂ ਕਿੰਨੇ ਐਸਐਸਪੀਆਂ ਦੇ ਨਾਲ ਕੈਂਪ ਲਾਏ ਆ ਕਿਸੇ ਨੇ ਨਹੀਂ ਕਿਹਾ ਸੀ ਇਹ ਤੱਕ ਤੇ ਹਜ਼ਾਰਾਂ ਨੌਜਵਾਨਾਂ ਦਾ ਨਸ਼ਾ ਛਡਾ ਚੁੱਕਿਆ ਮੈਂ ਦਾ ਰਿਕਾਰਡ ਵੇਖ ਕੇ ਇਹ ਇਹਦਾ ਜਿਹੜੀ ਮਦਦ ਕਰ ਰਿਹਾ ਸੀਗਾ ਮਦਦ ਨਹੀਂ ਮੈਂ ਆਪ ਦੀ ਪੱਤਰਕਾਰੀ ਕਰ ਰਿਹਾ ਸੀ ਜਦੋਂ ਮੈਂ ਕੋਰ ਰਿਕਾਰਡਿੰਗ ਤੁਹਾਡੇ ਸਾਹਮਣੇ ਰੱਖੂਗਾ ਨਾ ਮੈਂ ਇਹ ਪੱਤਰਕਾਰ ਵਿੱਚ ਰਿਹਾ ਸੋ ਬਾਹਰੀਆਂ ਗੱਲਾਂ ਨਹੀਂ ਲੰਬੀ ਹੋ ਜੇਗੀ ਵੀਡੀਓ ਅਸਲੀ ਨਜ਼ਾਰਾ ਹੁਣ ਤੁਹਾਨੂੰ 17 ਤਰੀਕ ਨੂੰ ਦਿਖਾਵਾਂਗੇ ਲੋਕੋ ਪੰਜਾਬ ਨਾ ਬੇਨਤੀ ਹੈ ਵੀ ਇੱਕ ਇੱਕ ਸਾਰਿਆਂ ਨੂੰ ਬੇਨਤੀ ਇਹ ਆ ਮੋਗੇ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਇੱਕ ਆਪ ਦੇ ਘਰ ਦਾ ਬੱਚਾ ਜ਼ਰੂਰ ਲੈ ਕੇ ਆਇਓ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਕਿਉਂਕਿ ਲੜਾਈ ਹੈ ਜਿਹੜੀ ਸਚਾਈ ਦੀ ਹੈ ਜੇਕਰ ਮੋਗੇ ਦੇ ਵਿੱਚ ਅੱਜ ਸਾਤ ਸਤਾਪਤ ਹੋ ਗਿਆ ਨਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੇ ਨਾਲ ਕੋਈ ਤੱਕਾ ਨਹੀਂ ਹੋਊਗਾ ਉਹਨਾਂ ਲੋਕਾਂ ਦੀਆਂ ਜ਼ਮੀਨਾਂ ਦੇ ਕਬਜ਼ੇ ਹੋ ਰਹੇ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਕਬਜ਼ੇ ਹੋ ਰਹੇ ਜਿਨ੍ਹਾਂ ਦੇ ਪਿੱਛੇ ਕੋਈ ਜਿਹੜਾ ਉਹਨਾਂ ਦੀ ਪੈਰਵਾਈ ਕਰਨ ਵਾਲਾ ਹੈ ਨਹੀਂ ਵਿਧਵਾ ਔਰਤਾ ਵਿਧਵਾ ਔਰਤਾ ਐਨਆਰਈ ਲੋਕ ਜਾ ਹੋਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਕਬਜ਼ੇ ਕਰੀ ਜਾਂਦੇ ਤੁਸੀਂ ਮੈਂ ਕਹਿੰਨਾ ਮੇਰੇ ਕੋਲ ਕਿੰਨੇ ਕੇਸ ਹੈ ਤੁਹਾਡੇ ਇਦਾਂ ਦੇ ਤੁਹਾਡੇ ਤੁਹਾਡੇ ਬੱਚਿਆਂ ਨੂੰ ਨਾ ਹੱਥਾਂ 'ਚ ਇਕੱਲੇ ਇਕੱਲੇ ਘਰ ਤੱਕ ਇਹ ਸਿਰੰਜ ਚ ਪੰਚਾ ਦੇਣਗੇ ਤੇ ਆ ਜਿਹੜੇ ਸਿਗਨੇਚਰ ਤੇ ਪਰਹਿਗਾ ਤੇ ਜੀਬ ਵਾਲੀ ਗੋਲੀ ਛੇ ਦੇ ਖਿਲਾਫ ਅਸੀਂ ਲੜਨਾ ਆਏ ਸੀ ਮੋਗੇ 'ਚ ਤੇ ਲੜੇ ਵੀ ਬਹੁਤ ਅਸੀਂ ਰੇਟਾਂ ਵੀ ਕਰਾਈਆਂ ਬੰਦ ਵੀ ਹੋ ਗਏ ਤੇ ਜਿਹੜੇ ਤਸਕਰ ਦੇ ਸਾਹਮਣੇ ਬਿਠਾ ਕੇ ਤੁਸੀਂ ਮੇਰੇ ਤੇ ਦਬਾਅ ਪਾਇਆ ਸੀ ਵੀ ਇਹਦੇ ਖਿਲਾਫ ਕੀਤੀਆਂ ਸ਼ਿਕਾਇਤਾਂ ਵਾਪਸ ਲੈ ਲਾ ਉਹ ਤਸਕਰ ਮੈਨੂੰ ਅੱਜ ਮਜ਼ਾਕ ਕਰ ਰਿਹਾ ਹੈ ਕਿ ਤੂੰ ਮੇਰਾ ਕੀ ਕਰ ਲਿਆ ਦੇਖਿਆ ਫਿਰ ਪਾਵਰ ਕੇ ਅੰਦਰ ਦੇਖਿਆ ਪਾਵਰ ਸੋ ਬਾਈ ਮੈਂ ਇਹ ਨਹੀਂ ਕਹਿੰਦਾ ਮੇਰੇ ਕੋਲ ਸੱਚ ਦੀ ਤਾਕਤ ਹੈ ਮੈਂ ਅੱਜ ਤੱਕ ਸੱਚ ਦੇ ਚੱਲਿਆ ਔਰ ਵਾਹਿਗੁਰੂ ਨੇ ਕਦੇ ਮੇਰੀ ਪੈਠ ਨਹੀਂ ਲੱਗਣ ਦਿੱਤੀ ਮੇਰੀ ਸਾਰੀਆਂ ਕਿਸਾਨ ਜੱਥੇਬੰਦੀਆਂ ਨੂੰ ਇਨਸਾਫ ਸੰਧ ਜੱਥੇਬੰਦੀਆਂ ਨੂੰ ਮੇਰੇ ਤੇ ਇਹਨਾਂ ਨੇ ਅੱਗੇ ਇਹ ਇਲਜ਼ਾਮ علاوہਤਾ ਸੀਗਾ ਕਿ ਵੀ ਮੈਂ ਮਾਫੀ ਮੰਗੀ ਹੈ ਸਮਝੋ ਤਾਂ ਤੇ ਘੰਟੇ ਡੇਢ ਘੰਟੇ ਬਾਅਦ ਹੀ ਇਹ ਉਹ ਪੋਸਟ ਡਿਲੀਟ ਹੋ ਗਈ ਸੀ ਉਹਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਪਰ ਜਿਹੜੇ ਉਹ ਘੰਟੇ ਡੇਢ ਘੰਟੇ ਨੇ ਜੋ ਮੇਰਾ ਨੁਕਸਾਨ ਕੀਤਾ ਤੁਹਾਡੇ ਤੇ ਮੇਰੇ ਦੇ ਵਿੱਚ ਡਿਫਰੈਂਸ ਪੈਦਾ ਕੀਤੇ ਉਹ ਜਿਹੜੇ ਮੈਂ ਅੱਜ ਜਨਤਕ ਤੌਰ ਤੇ ਮਾਫੀ ਮੰਗ ਲੈਣਾ ਤੁਹਾਡੇ ਤੋਂ ਮੈਂ ਉਹ ਬਹੁਤ ਵੱਡੀ ਗਲਤੀ ਕੀਤੀ ਜਿਹੜੇ ਮੈਂ ਪਤਵੰਤੇ ਲੋਕਾਂ ਦੇ ਘਰੇ ਚਲਾ ਗਿਆ ਤੇ ਉੱਥੇ ਇਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਇਹ ਜਿਹੜਾ ਅਲਜ਼ਾਮ ਸਾਡੇ ਦੇ ਝੂਠਾ ਲੱਗ ਰਿਹਾ ਤਾਂ ਇਹਨਾਂ ਨੇ ਬੱਚਿਆਂ ਦੀਆਂ ਕਸਮਾਂ ਤੱਕ ਖਾਧੀਆਂ ਉੱਥੇ ਕੋਈ ਮਾਫੀ ਵਾਲੀ ਗੱਲ ਨਹੀਂ ਹੋਈ ਜਿੰਨੇ ਲੋਕ ਮੇਰੇ ਨਾਲ ਗਏ ਹੋ ਇਸ ਗੱਲ ਦੇ ਗਵਾਹ ਸੋ ਮੈਂ ਤੁਹਾਡੇ ਦੇ ਹੱਥ ਜੋੜ ਕੇ ਮਾਫੀ ਮੰਗਦਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਮੇਥੋਂ ਇੱਕ ਇੱਕੋ ਇੱਕ ਗਲਤੀ ਹੋਈ ਹੈ ਜ਼ਿੰਦਗੀ ਦੇ ਵਿੱਚ ਸੋ ਉਹਦੇ ਲਈ ਮੈਨੂੰ ਮaaf ਕਰਕੇ ਅਨਸਾਫ਼ ਦੇ ਨਾਲ ਖੜਜੋ ਆ ਕੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਗੇ ਤੋਂ ਮੈਂ ਤੁਹਾਡਾ ਭਰਾ ਤੁਹਾਡਾ ਪੁੱਤ ਬਣ ਕੇ ਚੱਲੂੰਗਾ ਤੇ ਤੁਹਾਡੇ ਨਾਲ ਖੜੂਗਾ ਅੱਗੇ ਵੀ ਖੜਿਆ ਤੁਹਾਨੂੰ ਪਤਾ ਹੈ ਤੁਹਾਨੂੰ ਪਤਾ ਹੈ ਕਿ ਮੈਂ ਜਿਹੜਾ ਪਹਿਲੇ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਵੀ ਜੋ ਡੱਲੇਵਾਲ ਜੀ ਨੇ ਵੀ ਚਲਾਇਆ ਸਯੁਗਤ ਕਿਸਾਨ ਮੋਰਚੇ ਦੀ ਵੀ ਹਰ ਕਵਰੇਜ ਕਰਨ ਲਈ ਤਿਆਰ ਰਿਆਂ ਤੇ ਲਾਈਵ ਵੀ ਚਲਾਇਆ ਜਦੋਂ ਜਦੋਂ ਕਿਤੇ ਮੈਨੂੰ ਲੱਗਿਆ ਕਿ ਅੱਜ ਵੱਡਾ ਇੰਪੋਰਟੈਂਟ ਪ੍ਰੋਗਰਾਮ ਹੈਗਾ ਸੋ ਸੰਘਰਸ਼ੀਲ ਜੱਥੇਬੰਦੀਆਂ ਨੂੰ ਕਿਸਾਨਾਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਸਾਰੇ ਮੇਰੇ ਕਰਤਾਰ ਬਾਰੇ ਜਾਣਦੇ ਆ ਸਾਰਿਆਂ ਨੂੰ ਬੇਨਤੀ ਹੈ ਤੇ ਆਮ ਲੋਕਾਂ ਨੂੰ ਕਿ ਜਰੂਰ 17 ਤਰੀਕ ਨੂੰ ਸਵੇਰ 10 ਵਜੇ ਐਸਐਸਪੀ ਦਫ਼ਤਰ ਆ ਜਿਓ ਤੇ ਜੇਕਰ ਪੁਲਿਸ ਮੈਨੂੰ ਗ੍ਰਿਫਤਾਰ ਕਰਨੇ ਚ ਕਾਮਯਾਬ ਹੋ ਗਈ ਤਾਂ ਫਿਰ ਭੁੱਲ ਜਿਓ ਕਿ ਕਦੇ ਕੋਈ ਤੁਹਾਡੇ ਹੱਕ ਦੇ ਵਿੱਚ ਖੜੂਗਾ ਤੇ ਕੋਈ ਤੁਹਾਡੀ ਗੱਲ ਸੁਣੂਗਾ ਸਾਰੀ ਮੋਗੇ ਦੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਦੀ ਜਾਂਚ ਕਰਾ ਲਓ ਜੇ ਜਾਂਚ ਦੇ ਵਿੱਚ ਸਾਡਾ 1% ਵੀ ਕਸੂਰ ਹੋਣਾ ਅਸੀਂ ਆਪ ਸਰੈਂਡਰ ਕਰ ਦਾਂਗੇ ਹਾਂ ਸਰੈਂਡਰ ਕਰ ਦਿਆਂਗੇ ਮੈਂ 20 ਸਾਲ ਜੇਲ੍ਹ ਜਾਣ ਨੂੰ ਤਿਆਰ ਹਾਂ ਕੋਈ ਚੱਕਰ ਨਹੀਂ ਇਹ ਵਾਦਾ ਕਰਦੇ ਹਾਂ ਮੈਂ ਉਸ ਲੜਕੀ ਨੂੰ ਜਦੋਂ ਪਹਿਲੇ ਦਿਨ ਮਿਲਿਆ ਸੀ ਨਾ ਉਹਦੇ ਘਰੇ ਜਾ ਕੇ ਜਦੋਂ ਉਹ ਬਿਲਕੁਲ ਸੁਰਤ ਦੇ ਵਿੱਚ ਸੀਗੀ ਮੈਂ ਉਹਨੂੰ ਇੱਕੋ ਗੱਲ ਕਹੀ ਸੀ ਬੇਟੇ ਮੇਰੀ ਬੇਟੀ 22 ਸਾਲ ਦੀ ਹੋਣ ਵਾਲੀ ਹੈ ਤੇ ਤੇਰੀ ਉਮਰ 17 ਸਾਲ ਹੈ ਮੈਂ ਆਪਦੀ ਬੇਟੀ ਸਮਝ ਕੇ ਤੈਨੂੰ ਇਹ ਗੱਲ ਕਹਿਣਾ ਕਿ ਮੈਂ ਤੇਰੀ ਜ਼ਿੰਦਗੀ ਸਵਾਰਨ ਦੇ ਵਿੱਚ ਪੂਰਾ ਯੋਗਦਾਨ ਪਾਉਂਗਾ ਮੈਨੂੰ ਪਾਉਂਦੀ ਪੱਲਿਓ ਜਿੰਨਾ ਮਰਜ਼ੀ ਪੈਸਾ ਖਰਚਾ ਕਰਨਾ ਪਵੇ ਜੇ ਇਹ ਲੜਕੀ ਉਹ ਗੱਲ ਨੂੰ ਕਹੂਗੀ ਇਹ ਉਸ ਲੜਕੀ ਨੂੰ ਹਾਈਜੈਕ ਕਰੀ ਤੁਰ ਫਿਰਦੇ ਆ ਜਦ ਕਿ ਹਾਂ ਮੈਡੀਕਲ ਸਟੋਰ ਵਾਲਾ ਤੇ ਪੁਲਿਸ ਰਲ ਕੇ ਉਹਨੂੰ ਹਾਈ ਡੈਕ ਕਰੀ ਤੁਰੇ ਫਿਰਦੇ ਆ ਜਦ ਕਿ ਉਹਨੂੰ ਕਿਸੇ ਚੰਗੇ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਦੀ ਲੋੜ ਸੀ ਉਹਦਾ ਪੁਨਰ ਬਸੇਵਾ ਰੀਹੈਬਿਲਿਟੇਸ਼ਨ ਕਰਨ ਦੀ ਲੋੜ ਸੀ ਸੋ ਇਦਾਂ ਦੀਆਂ ਕਾਰਵਾਈਆਂ ਨਹੀਂ ਚੱਲਣੀਆਂ ਬਈ 3ਨੀ ਦਿਨ ਤੱਕ ਮੋਗੇ ਦੇ ਧਮਿੰਦਰਪਾਲ ਜਾਂਦਾ ਮੈਂ ਤਾਂ ਨਹੀਂ ਇਦਾਂ ਦਾ ਹੋਣ ਦੇਊਗਾ ਮੈਂ ਤਾਂ ਬੋਲੂਗਾ ਤੇ ਦੇ ਤੂੰ ਤੁਸੀਂ ਮੇਰਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਮੈਂ ਸਾਰੇ ਤਸਕਰਾਂ ਤੋਂ ਵੀ ਲੈ ਕੇ ਜਿਹੜੇ ਜਿਨ੍ਹਾਂ ਦੇ ਖਿਲਾਫ ਮੇਰੀਆਂ ਸ਼ਿਕਾਇਤਾਂ ਹਨ ਉਹਨੂੰ ਵੀ ਚੈਲੰਜ ਕਰਦਾ ਹਾਂ ਪੁਲਿਸ ਨੂੰ ਵੀ ਇਹ ਗੱਲ ਦੱਸ ਕਹਿਣਾ ਕਿ ਮੇਰੀ ਜਾਂ ਪੋਲੀਟਿਕਲ ਲੋਕ ਹੈ ਜਿਨ੍ਹਾਂ ਦੇ ਖਿਲਾਫ ਮੈਂ ਖਬਰਾਂ ਕੀਤੀਆਂ ਜਾਂ ਜਿਨ੍ਹਾਂ ਦੇ ਨਾਲ ਮੇਰਾ ਹੁਣ ਤੱਕ ਰੌਲਾ ਰਿਹਾ ਹੈ ਜੇਕਰ ਮੈਨੂੰ ਕੁਝ ਵੀ ਹੁੰਦਾ ਤੇ ਸਾਰੇ ਲੋਕ ਜ਼ਿੰਮੇਵਾਰ ਹੋਣਗੇ ਮੈਂ ਆਪਦੇ ਡੇਰੀ ਫਾਰਮ ਦਾ ਕੰਮ ਕਰਨਾ ਚਾਹੁੰਦਾ ਮੈਂ 17 ਤਰੀਕ ਨੂੰ ਆਪਦੇ ਘਰੇ ਜਾਣਾ ਤੇ ਲੋਕੋ ਤੁਹਾਡੇ ਸਹਿਯੋਗ ਦੇ ਨਾਲ ਜਾਣਾ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਮੈਂ ਨਿਰਪੱਖ ਪੱਤਰਕਾਰੀ ਨਹੀਂ ਕਰਦਾ ਮੈਂ ਲੋਕ ਪੱਖੀ ਪੱਤਰਕਾਰੀ ਕਰਦਾ ਹਾਂ ਜਦੋਂ ਮੈਨੂੰ ਪਤਾ ਲੱਗ ਜਾਂਦਾ ਨਾ ਕਿ ਲੋਕਾਂ ਦੇ ਪੱਖ ਦੇ ਵਿੱਚ ਆਹ ਗੱਲ ਜਾਂਦੀ ਹੈ ਮੈਂ ਨਹੀਂ ਜ਼ਰੂਰੀ ਸਮਝਦਾ ਵੀ ਮੈਂ ਫਲਾਣੇ ਦਾ ਵਰਚਲ ਲਾਵਾਂ ਜਾਂ ਨਾ ਲਾਵਾਂ ਜਿਹੜਾ ਹੈ ਹੀ ਚੋਰ ਉਹਨੂੰ ਮੈਂ ਕੈਮਰੇ ਦੇ ਸਾਹਮਣੇ ਵਿਖਾ ਕੇ ਕੀ ਕੀ ਮੈਂ ਉਹਦੀ ਸੱਚਾਈ ਦਿਖਾਵਾਂ ਲੋਕਾਂ ਨੂੰ ਮੈਨੂੰ ਹੀ ਜਦੋਂ ਸ਼ੋਰ ਹੋ ਗਿਆ ਮੈਂ ਪੱਤਰਕਾਰ ਕਹਦਾ ਜੇਕਰ ਮੈਨੂੰ ਹੀ ਨਹੀਂ ਸ਼ੋਰ ਹੋਇਆ ਵੀ ਕਿਹੜਾ ਬੰਦਾ ਸਹੀ ਹੈ ਤੇ ਕਿਹੜਾ ਗਲਤ ਹੈ ਇਹ ਤਾਂ ਉਹ ਲੋਕ ਕਰਦੇ ਹੁੰਦੇ ਵੀ ਇੱਕ ਬੰਦੇ ਦੀ ਵੀਡੀਓ ਬਣਾ ਕੇ ਫਿਰ ਦੂਜੇ ਨਾਲ ਜਾ ਕੇ ਸੌਦਾ ਕਰਦੇ ਆ ਕਿ ਆ ਆ ਗਈ ਤੇਰੀ ਵੀਡੀਓ ਬਾਈ ਦੱਸ ਕਿੰਨੇ ਪੈਸੇ ਦਿਨਾ ਸੋ ਮੈਂ ਬਾਲੀਆਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ ਮੈਂ ਜਦੋਂ ਇਸ ਫੀਲਡ ਦੇ ਵਿੱਚ ਆਇਆ ਸੀ ਤਾਂ ਮੈਨੂੰ ਇਹਦੇ ਸਾਰੇ ਚੰਗੇ ਜਾਂ ਮਾੜੇ ਪ੍ਰਭਾਵ ਸਮਝ ਕੇ ਆਇਆ ਸੀਗਾ ਮੈਨੂੰ ਪਤਾ ਸੀਗਾ ਵੀ ਮੇਰੇ ਨਾਲ ਐਦਾਂ ਹੋ ਸਕਦਾ ਤੇ ਤੁਸੀਂ ਬਹੁਤ ਜਲਦੀ ਉਹ ਕੰਮ ਕਰਤਾ ਸੋ ਸਾਰਿਆਂ ਨੂੰ ਬੇਨਤੀ ਹੈ ਕਿ 17 ਤਰੀਕ ਨੂੰ ਜਿਹੜਾ ਹੈਗਾ ਸਵੇਰ 10 ਵਜੇ ਐਸਐਸਪੀ ਦਫ਼ਤਰ ਮੂਗਾ ਦੇ ਸਾਹਮਣੇ ਤੁਸੀਂ ਆਉਣਾ ਤੇ ਜੇਕਰ ਇਹ ਚਾਹੁੰਦੇ ਆ ਕਿ ਵੀ ਸਚਾਈ ਜਿਉਂਦੀ ਰਵੇ ਤਾਂ ਜਰੂਰ ਆਉਣਾ ਤੇ ਜੇਕਰ ਤੁਸੀਂ ਚਾਹੁੰਦੇ ਆ ਕਿ ਮਹਿੰਦਰਪਾਲ ਲੁੰਬਾ ਜਿਹੜਾ ਉਹ ਤਾਂ ਬੇਵਕੂਫ ਬੰਦਾ ਹੈ ਉਹਨੇ ਐਵੇਂ ਆਪਦੇ 22-27 ਸਾਲ ਦੇ ਐਵੇਂ ਖਰਾਬ ਕਰਤੇ ਹੀ ਉਹਨੇ ਸਾਡਾ ਕੀ ਸਵਾਰਤਾ ਤਾਂ ਫਿਰ ਭਾਈ ਕੋਈ ਗੱਲ ਨਹੀਂ ਮੈਂ ਜੇਲ੍ਹ ਜਾਣ ਲਈ ਤਿਆਰ ਹਾਂ ਬਹੁਤ ਬਹੁਤ ਧੰਨਵਾਦ ਸਤਿਕਾਰ